ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਮੈਂ ਪੂਰੇ ਪੰਜਾਬ ਨੂੰ ਅਤੇ ਪੰਜਾਬ ਤੋਂ ਬਾਹਰ ਵਸਦੇ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜੀ ਮੈਂ ਆਹ ਤਸਵੀਰ ਦਿਖਾ ਰਿਹਾ ਤੁਹਾਨੂੰ, ਵੀਡੀਓ ਦਿਖਾ ਰਿਹਾ, ਇਸ ਤਰ੍ਹਾਂ ਦੀ ਵਸਤੂ ਜੇ ਕਿਸੇ ਕੋਲ ਵੀ ਪਈ ਹੋਵੇ, ਕਿਸੇ ਦੇ ਘਰੇ ਹੋਵੇ, ਤੇ ਉਹ ਜ਼ਰੂਰ ਪਲੀਜ਼ ਵੀਡੀਓ ਬਣਾ ਕੇ ਮੈਨੂੰ ਭੇਜੋ। ਜਿਹੜਾ ਮੈਂ ਨੰਬਰ ਦੇਵਾਂਗਾ, ਬੋਲ ਵੀ ਦੇਊਂ ਤੇ ਜਿਹੜੀ ਪੋਸਟ ਆ ਉਹਦੇ ਥੱਲੇ ਵੀ ਪਾਊਂਗਾ। ਤੇ ਦੂਸਰੀ ਗੱਲ ਇੱਕ ਹੋਰ ਆ ਵੀ 1947 ਤੋਂ ਪਹਿਲਾਂ ਦਾ ਜੋ ਇੱਕ ਬਜ਼ੁਰਗ ਹੋਵੇ, ਉਹ ਵੀ ਦੱਸਿਆ ਜਾਵੇ ਕਿ ਕਿਹੜੇ ਪਿੰਡ, ਕਿਹੜੇ ਜ਼ਿਲ੍ਹੇ 'ਚ ਕਿੱਥੇ ਰਹਿੰਦਾ। ਮੈਂ ਉੱਥੇ ਖੁਦ ਜਾ ਕੇ ਉਹਨਾਂ ਦੀ ਇੰਟਰਵਿਊ ਕਰਕੇ, ਕਿਉਂਕਿ ਸਾਡੀ ਇੱਕੋ ਇੱਕ ਸੋਚ ਹੁੰਦੀ ਹੈ ਵੀ ਜਿਹੜੀ ਪੁਰਾਣੀ ਚੀਜ਼ ਆ ਨਾ, ਜਿਵੇਂ ਗ੍ਰੰਥ ਪਏ ਆ, ਇੱਕ ਵੇਦ ਪਏ ਆ ਕਈਆਂ ਥਾਵਾਂ 'ਤੇ, ਜਿਨ੍ਹਾਂ ਦੀ ਅੱਜ ਦੀ ਪੀੜ੍ਹੀ ਨੂੰ ਸਮਝ ਨਹੀਂ ਹੈਗੀ ਵੀ ਸਾਡੇ ਵੱਡ ਵਡੇਰੇ ਕਿਹੜੀਆਂ ਚੀਜ਼ਾਂ ਨਾਲ। ਮੈਂ ਉਹਨਾਂ ਨੂੰ ਜੋੜਨਾ ਚਾਹੁੰਦਾ ਵੀ ਕਮਾਈ ਕਰਕੇ ਸਾਨੂੰ ਪਾਲਦੇ ਸੀ। ਅੱਜ ਸਰਦਾਰੀਆਂ ਤੇ ਗੱਡੀਆਂ ਜਿਹੜੀਆਂ ਉਹ ਸਾਡੇ ਹਰ ਪਰਿਵਾਰ ਦੇ ਤਕਰੀਬਨ ਥੱਲੇ ਘਰ ਹੈਗੀਆਂ। ਤੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਆ, ਅਸੀਂ ਇਹਨਾਂ ਨੂੰ ਇੱਕ ਮੈਂ ਆਪਣੀ ਤਰਫੋਂ ਬਹੁਤ ਚਿਰ ਦਾ ਇਹਨਾਂ ਨੂੰ ਇੰਟਰਵਿਊਆਂ 'ਚ ਵੀ ਦਿੱਤਾ ਸੀ, ਇੱਕ ਗ੍ਰੰਥਾਂ ਦੇ ਰੂਪ 'ਚ ਜਿਹੜੇ ਬਜ਼ੁਰਗ ਹੁੰਦੇ ਆ ਤੇ ਇਹਨਾਂ ਵਿੱਚੋਂ ਫਰੋਲ ਕੇ, ਇਹਨਾਂ ਨੂੰ ਪੜ੍ਹ ਕੇ ਤੇ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਕੁਛ ਮੈਸੇਜ ਦੇਣ ਵਾਸਤੇ ਮੈਂ ਇਹ ਚੀਜ਼ਾਂ ਲਈ ਅਪੀਲ ਕਰਦਾ ਵੀ ਵੀਡੀਓ 'ਚ ਦਿਖਾਏ ਜਾਣ ਵਾਲਾ ਸਕਰੀਨ ਦੇ ਗੱਡਾ, ਬਲਦ ਉਦੋਂ ਦਾ ਜੇ ਕੋਈ ਫੋਟੋ ਹੋਵੇ ਕਿਸੇ ਕੋਲੇ ਉਸ ਟਾਈਮ ਦੀ, ਕਿਉਂਕਿ ਹੁਣ 1990 ਤੋਂ ਲੈ ਕੇ ਇਹ ਚੀਜ਼ਾਂ ਜ਼ਿਆਦੀਆਂ 80 ਤੋਂ ਲੈ ਕੇ ਹੀ ਲੋਪ ਹੋਈਆਂ, ਉਸ ਤੋਂ ਪਹਿਲਾਂ ਹੈਗੀਆਂ ਸੀਗੀਆਂ। ਫਿਰ ਵੀ 30-32 ਸਾਲ ਦਾ ਜਿਹੜਾ ਸਮਾਂ ਉਹ ਬਹੁਤ ਆ। ਤੇ ਇੰਨਾ ਵੀ ਜਿਹੜੇ ਨਵੀਂ ਪੀੜ੍ਹੀ ਆ, ਇਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਗੱਡਾ ਆ, ਬਾਪੂ ਆ, ਕੀ ਚੀਜ਼ ਆ। ਇਹਨਾਂ ਚੀਜ਼ਾਂ ਨੂੰ ਦਰਸਾਉਣ ਵਾਸਤੇ ਵੀਡੀਓ ਬਣਾ ਕੇ ਪਿੰਡ ਦਾ ਨਾਂ, ਉਸ ਵਿਅਕਤੀ ਦਾ ਨਾਂ ਜਿਹਦੇ ਮਤਲਬ ਇਹ ਘਰੇ ਖੜ੍ਹੇ ਆ, ਸਾਂਭ ਕੇ ਰੱਖੇ ਆ ਇੱਕ ਇੱਕ ਨਿਸ਼ਾਨੀ ਵਜੋਂ, ਉਹ ਮੈਨੂੰ ਵੀਡੀਓ ਜ਼ਰੂਰ ਭੇਜੋ। ਜੇ ਨੇੜੇ ਨੇੜੇ ਹੋਵੇ ਤਾਂ ਉਹ ਮੈਨੂੰ ਵੀ ਫੋਨ ਲਾ ਦਿਓ, ਮੈਂ ਇੱਥੇ ਆਣ ਕੇ ਨਾਲੇ ਉਸ ਪਰਿਵਾਰ ਦਾ ਜਿਹੜਾ ਹੈਗਾ ਇੰਟਰਵਿਊ ਕਰਕੇ ਜਾਵਾਂ ਤੇ ਨਾਲੇ ਮੈਂ ਉਹਨੂੰ ਦੱਸਾਂ ਵੀ ਅਸੀਂ ਲੋਕਾਂ 'ਚੋਂ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਜਾਣਾ, ਕਿਸ ਮਕਸਦ ਨਾਲ ਲੈ ਕੇ ਜਾਣਾ। ਕਿਉਂਕਿ ਤੀਜੀ ਪੀੜ੍ਹੀ ਜਿਹੜੀ ਸੀ ਉਹ 1990 ਤੋਂ ਲੈ ਕੇ, 80 ਤੋਂ ਲੈ ਕੇ ਉਹ ਬਦਲ ਚੁੱਕੀ ਆ। ਚੌਥੀ 'ਚ ਪੈਰ ਪਾਉਣ ਵਾਲਿਆਂ ਵਾਸਤੇ ਇੱਕ ਥੋੜ੍ਹਾ ਮੈਸੇਜ ਛੱਡੀਏ, ਉਸ ਤੋਂ ਅੱਗੇ ਆਪਾਂ ਰਹਿਣਾ ਨਹੀਂ ਤੇ ਉਸ ਤੋਂ ਬਾਅਦ 'ਚ ਜਿਹੜਾ ਵੀ ਜੋ ਵੀ ਕੁਛ ਕੋਈ ਕਰੂਗਾ, ਕਿਉਂਕਿ ਇੱਕ ਇੱਕ ਬੰਦਾ ਹੀ ਐਸੀ ਚੀਜ਼ ਆ ਜਿਹਦਾ ਘੜੀ ਦਾ ਪਤਾ ਨਹੀਂ ਹੈਗਾ। ਜਿਹੜੀ ਵੀਡੀਓ ਬਣਾ ਦਾਂਗੇ, ਜਿਹੜੇ ਬਜ਼ੁਰਗ ਦਾ ਆਪਾਂ ਪਾ ਦਿਆਂਗੇ, ਉਹ ਜਿੰਨਾ ਚਿਰ ਦੁਨੀਆ ਰਹੇਗੀ ਓਨਾ ਚਿਰ ਹੀ ਇਹ ਰਹਿਣਗੀਆਂ ਵੀ ਇਸ ਵਿਅਕਤੀ ਦੇ ਘਰੇ ਆਹ ਚੀਜ਼ ਖੜ੍ਹੀ, ਇਹ ਚੀਜ਼ ਇਸ ਕੰਮ ਆਉਂਦੀ ਸੀ, ਇਸ ਚੀਜ਼ ਦਾ ਆਹ ਕੰਮ ਲਿਆ ਜਾਂਦਾ ਸੀ। ਮੈਂ ਇਸੇ ਮਕਸਦ ਨਾਲ ਹੀ ਇਹ ਤੁਹਾਨੂੰ ਵੀਡੀਓ ਪਾ ਰਿਹਾ। ਨੋਟ ਕਰਨਾ, ਮੈਂ ਨੰਬਰ ਇੱਥੇ ਵੀ ਦੱਸ ਦੇਣਾ, 79866 53948, ਟਾਈਗਰ ਪੰਜਾਬ ਨਿਊਜ਼, ਮੰਡੀ ਬਰੀਵਾਲਾ, SATNAM SINGH ਪੱਤਰਕਾਰ।